ਸਾਡੇ ਨਾਲ ਅੰਮ੍ਰਿਤਸਰ ਜ਼ਿਲ੍ਹੇ ਤੋਂ ਮੈਡਮ ਮਲਕੀਤ ਕੌਰ ਜੀ ਜੁੜੇ ਆ ਤੇ ਇਹਨਾਂ ਦੇ ਪਿਛਲੇ ਸੈਸ਼ਨ 'ਚ ਤਿੰਨ ਬੱਚੇ ਆ ਜਿਹੜੇ ਉਹ ਸਿਲੈਕਟ ਹੋਏ ਸੀਗੇ। ਤੇ ਹਾਂਜੀ ਮੈਡਮ, ਕਿਹੜਾ ਸਕੂਲ ਆ ਤੁਹਾਡਾ?
ਮੇਰਾ ਸਰਕਾਰੀ ਐਲੀਮੈਂਟਰੀ ਸਕੂਲ ਗੁਮਾਨਪੁਰਾ ਆ।
ਅੱਛਾ ਜੀ।
ਤੇ ਮੈਂ ਸਰ ਨਵੋਦਿਆ 'ਚ ਬੱਚੇ ਜਿਹੜੇ ਸੀ ਮੇਰੇ ਤਿੰਨ ਸਿਲੈਕਟ ਹੋਏ। ਅੱਛਾ। ਬਟ ਸਰ, ਤੁਹਾਡੀਆਂ ਆਨਲਾਈਨ ਕਲਾਸਿਸ ਦੇ ਨਾਲ ਤੇ ਭਾਈ ਜੈਤਾ ਜੀ ਫਾਊਂਡੇਸ਼ਨ ਦੇ ਨਾਲ ਮੈਂ ਜੁੜੀ ਸਾਂ, ਉਹਨਾਂ ਦੇ ਨਾਲ ਤੁਹਾਡੇ ਰਾਹੀਂ ਹੀ ਜੁੜੀ ਸਾਂ। ਹਾਂਜੀ, ਤੇ ਮੈਨੂੰ ਫ੍ਰੀ ਕਿਤਾਬਾਂ ਮਿਲੀਆਂ, ਉਹਨਾਂ ਨੇ ਦਿੱਤੀਆਂ, ਜੋ ਮੇਰੇ ਬੱਚੇ ਜਿਹੜੇ ਸੀ ਉਹਨਾਂ ਨੇ ਉਸ ਚੀਜ਼ ਤੋਂ ਪੜ੍ਹ ਕੇ ਪ੍ਰੇਰਿਤ ਹੋ ਕੇ ਤੇ ਉਹਨਾਂ ਨੇ ਟੈਸਟ ਕਲੀਅਰ ਕੀਤਾ ਤੇ ਤਿੰਨ ਜਣੇ ਬੱਚੇ ਜਿਹੜੇ ਸੀ ਉਹ ਮੇਰੇ ਅੱਜ ਤੱਕ ਨਵੋਦਿਆ 'ਚ ਪੜ੍ਹ ਰਹੇ ਨੇ।
ਵੈਰੀ ਗੁੱਡ ਮੈਡਮ, ਬਹੁਤ ਵਧੀਆ, ਮਤਲਬ ਤੁਹਾਨੂੰ ਕਾਫੀ ਹੈਲਪ ਹੋ ਗਈ ਆਨਲਾਈਨ ਕਲਾਸਿਸ ਤੋਂ।
ਕਿਉਂਕਿ ਸਰ ਬੱਚਿਆਂ ਦੀਆਂ ਇਹੋ ਜਿਹੀਆਂ ਮਜਬੂਰੀਆਂ ਹੁੰਦੀਆਂ ਨੇ ਕਿ ਬੁੱਕ ਖਰੀਦ ਨਹੀਂ ਸਕਦੇ।
ਅੱਛਾ, ਅੱਛਾ, ਠੀਕ ਹੈ ਜੀ।
ਤੇ ਜਦੋਂ ਸਰ ਤੁਹਾਡੇ ਰਾਹੀਂ ਮੈਨੂੰ ਪਤਾ ਲੱਗਾ ਤੇ ਬਹੁਤ ਵਧੀਆ ਉਹਨਾਂ ਦੀ ਹੈਲਪ ਹੋਈ। ਅੱਛਾ। ਤੇ ਉਹ ਬੱਚੇ ਜਿਹੜੇ ਗਾਂਹ ਵੀ ਮੈਂ ਉਹਨਾਂ ਦੇ ਨਾਲ ਜੋੜ ਕੇ ਰੱਖਾਂਗੀ।
ਅੱਛਾ, ਅੱਛਾ, ਠੀਕ ਹੈ।
ਤੇ ਉਹ ਬੁੱਕਸ ਤੋਂ ਹੀ ਆਪਣੀ ਤਿਆਰੀ ਕਰਦੇ ਪਏ।
ਠੀਕ ਹੈ, ਠੀਕ ਹੈ। ਹਾਂ। ਤੇ ਸਾਡੇ ਨਾਲ ਜੁੜਨ ਲਈ ਬਹੁਤ ਧੰਨਵਾਦ ਮੈਡਮ। ਤੁਹਾਨੂੰ ਬਹੁਤ ਮੁਬਾਰਕਾਂ, ਤਿੰਨ ਬੱਚਿਆਂ ਦਾ ਜੀਵਨ ਬਦਲਤਾ ਤੁਸੀਂ।
ਹਾਂਜੀ sir, thank you sir. Sir, ਮੈਂ ਤੁਹਾਡਾ thanks ਕਰਨਾ ਚਾਹੁੰਦੀ ਹਾਂ ਕਿ ਤੁਸੀਂ ਇੰਨੀ ਵੱਡੀ ਸ਼ਖਸੀਅਤ ਹੋ ਜਿਹਦੇ ਨਾਲ ਸਾਨੂੰ ਹੁਣ ਮੌਕਾ ਦਿੱਤਾ ਤੁਸੀਂ ਮਿਲਣ ਦਾ। Thank you so much sir, ਤੁਸੀਂ ਇਨਵੀਟੇਸ਼ਨ ਦਿੱਤਾ ਮੈਨੂੰ ਇੱਥੇ ਪਹੁੰਚਣ ਦਾ।
ਆਪਾਂ ਰਲ ਮਿਲ ਕੇ ਫੇਰ ਇਹ ਦੁਆਵਾਂ ਦੇ ਬਿਜ਼ਨਸ ਨੂੰ ਅੱਗੇ ਤੋਰਾਂਗੇ ਤੇ ਭਵਿੱਖ ਦੇ ਵਿੱਚ ਹੋਰ ਵੱਧ ਚੜ੍ਹ ਕੇ ਆਪਾਂ ਬੱਚਿਆਂ ਦਾ ਜੀਵਨ ਹੈ ਜਿਹੜਾ ਸਵਾਰਾਂਗੇ।
ਬਿਲਕੁਲ ਸਰ, ਬਿਲਕੁਲ ਸਰ। ਮੈਂ ਅਗਾਂਹ ਤੋਂ ਵੀ ਬੱਚਿਆਂ ਦੀ ਸਰ ਇਸੇ ਚੀਜ਼ ਦਾ ਕੰਟੀਨਿਊ ਕਰਕੇ ਰੱਖਾਂਗੀ ਕਿ ਬੱਚੇ ਆਪਣੀ ਜ਼ਿੰਦਗੀ ਜਿਹੜੀ ਆਉਣ ਵਾਲਾ ਸਮਾਂ ਆ ਉਹ ਚੇਂਜ ਕਰ ਸਕਣ।
ਬਹੁਤ ਬਹੁਤ ਧੰਨਵਾਦ ਮੈਡਮ ਸਾਡੇ ਨਾਲ ਜੁੜਨ ਲਈ।
Thank you sir, thank you.
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।